ਹਾਂਜੀ ਵੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰੇ ਭਰਾਵਾਂ ਦਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਸੇਲ ਲਈ ਟਰੈਕਟਰ ਲੈ ਕੇ ਆਏ ਹਾਂ ਮਹਿੰਦਰਾ 475। ਇਹ ਵੀਰ ਨੇ ਬਾਹਰ ਦੇਸ਼ ਦੇ ਵਿੱਚ ਜਾਣਾ, ਤਾਂ ਕਰਕੇ ਟਰੈਕਟਰ ਨੂੰ ਸੇਲ ਕਰ ਰਹੇ ਆ। ਚਾਰੋਂ ਟਾਇਰ ਨਵੇਂ ਨੇ ਅਪੋਲੋ ਕੰਪਨੀ ਦੇ। ਕਿੰਨਾ ਮਾਡਲ ਹੈ, ਕੀ ਰੇਟ ਹੈ, ਕਿੱਥੇ ਖੜਾ ਟਰੈਕਟਰ ਇਹ, ਫੋਨ ਨੰਬਰ ਵਗੈਰਾ ਆਪਾਂ ਸਾਰਾ ਕੁਝ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖ ਲਿਓ। ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਭਰਾ ਵੀਡੀਓ YouTube ਤੇ ਦੇਖ ਰਹੇ ਨੇ ਜੀ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ, ਤੇ ਜਿਹੜੇ ਭਰਾ ਵੀਡੀਓ ਆਪਣੀ Facebook ਤੇ ਦੇਖ ਰਹੇ ਨੇ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਨੰਬਰ ਆਪਣੇ ਚੈਨਲ ਦਾ ਸਕਰੀਨ ਤੇ ਚੱਲ ਰਿਹਾ ਹੈ। ਇਸ ਨੰਬਰ ਤੇ ਤੁਸੀਂ ਆਪਣੇ ਸਾਧਨ ਦੀਆਂ 5-7 ਫੋਟੋਆਂ ਤੇ 2 ਮਿੰਟ ਦੀ ਇਸ ਤਰ੍ਹਾਂ ਵੀਡੀਓ ਬਣਾ ਕੇ ਭੇਜ ਸਕਦੇ ਹੋ ਐਡ ਕਰਵਾਉਣ ਦੇ ਲਈ ਜੀ। ਹੁਣ ਆਪਾਂ ਗੱਲ ਕਰਾਂਗੇ ਇਸ ਟਰੈਕਟਰ ਬਾਰੇ, ਮਹਿੰਦਰਾ 475 DI tractor ਜੀ। ਇਹ ਟਰੈਕਟਰ ਬਾਈ ਜੀ 1997 ਮਾਡਲ ਹੈ, ਪੰਜਾਬ ਨੰਬਰ ਹੈ ਟਰੈਕਟਰ ਤੇ, ਫਸਟ ਓਨਰ ਹੈ ਜੀ ਇਹ। ਚਾਰੋਂ ਟਾਇਰ ਟਰੈਕਟਰ ਦੇ ਬਿਲਕੁਲ ਨਵੇਂ ਨੇ, ਅਪੋਲੋ ਕੰਪਨੀ ਦੇ ਟਰੈਕਟਰ ਦੇ ਟਾਇਰ ਨੇ ਜੀ, ਤੇ ਟਰੈਕਟਰ ਦੀ ਨਵੀਂ ਬੈਟਰੀ ਹੈ ਤੇ ਨਵੀਂ ਛਤਰੀ ਹੈ। ਇੰਜਨ ਗੇਅਰ ਕੰਨਿਓ ਟਰੈਕਟਰ ਬਿਲਕੁਲ ਸਹੀ ਹੈ, ਵਾਹ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ ਆਪਣੀ ਤਸੱਲੀ ਕਰਕੇ। ਬਾਕੀ ਬੰਪਰ ਵੀ ਦੂਜਾ ਲੱਗਿਆ ਹੋਇਆ ਟਰੈਕਟਰ, ਤੁਸੀਂ ਦੇਖ ਸਕਦੇ ਹੋ ਘੋੜਾ ਬੰਪਰ ਲੱਗਿਆ ਹੋਇਆ। ਟਰੈਕਟਰ ਇੰਜਨ ਗੇਅਰ ਕੰਨਿਓ ਪੂਰਾ ਫੁੱਲ ਓਕੇ ਹੈ ਜੀ, ਤੁਸੀਂ ਵਾਹ ਕੇ ਚੈੱਕ ਕਰਕੇ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ ਟਰੈਕਟਰ ਦੇ ਵਿੱਚ। ਜੇ ਆਪਾਂ ਰੇਟ ਦੀ ਗੱਲ ਕਰੀਏ ਤਾਂ ਮਾਲਕ ਵੀਰ ਵੱਲੋਂ ਟਰੈਕਟਰ ਦਾ ਰੇਟ ਰੱਖਿਆ ਗਿਆ ਜੀ 2 ਲੱਖ ਰੁਪਈਆ। ਰੇਟ ਮੌਕੇ ਤੇ ਘੱਟ ਹੋ ਜਾਊਗਾ ਜੀ, ਕੋਈ ਫਿਕਸ ਨਹੀਂ ਰੇਟ। ਇਹ ਜਿਹੜਾ ਟਰੈਕਟਰ ਹੈ ਇਹ ਬਾਘਾ ਪੁਰਾਣਾ ਏਰੀਏ ਦੇ ਵਿੱਚ ਸੇਲ ਲਈ ਹੈ, ਉਹਦੇ ਲਾਗੇ ਤਾਗੇ ਵੀਰ ਦਾ ਪਿੰਡ ਹੈਗਾ। ਤੇ ਜੇ ਕਿਸੇ ਭਰਾ ਨੇ ਟਰੈਕਟਰ ਖਰੀਦਣਾ ਹੋਵੇ, ਮਾਲਕ ਵੀਰ ਦਾ ਫੋਨ ਨੰਬਰ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ ਜੀ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਟਰੈਕਟਰ ਨੂੰ ਖਰੀਦ ਸਕਦੇ ਹੋ। ਇਹ ਵੀਰ ਨੇ ਬਾਹਰਲੇ ਦੇਸ਼ ਦੇ ਵਿੱਚ ਜਾਣਾ, ਤਾਂ ਕਰਕੇ ਟਰੈਕਟਰ ਨੂੰ ਸੇਲ ਕਰ ਰਹੇ ਨੇਗੇ, ਤੇ ਨਵੀਂ ਬੈਟਰੀ ਹੈ ਟਰੈਕਟਰ ਦੇ। ਫੋਨ ਨੰਬਰ ਵੀਡੀਓ ਦੇ ਟਾਈਟਲ ਦੇ ਵਿੱਚ ਦਿੱਤਾ ਹੋਇਆ, ਗੱਲਬਾਤ ਕਰਕੇ ਤੁਸੀਂ ਇਹਨਾਂ ਨਾਲ ਖਰੀਦ ਸਕਦੇ ਹੋ ਟਰੈਕਟਰ ਨੂੰ। ਤੇ ਬਾਕੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ ਵੱਧ ਤੋਂ ਵੱਧ ਫੇਸਬੁੱਕ ਗਰੁੱਪਾਂ ਦੇ ਵਿੱਚ। ਆਪਾਂ ਹਰ ਰੋਜ਼ ਨਵੇਂ ਤੋਂ ਨਵਾਂ ਟਰੈਕਟਰ ਹੈ ਜਿਹੜਾ ਸੇਲ ਲਈ ਲੈ ਕੇ ਆਉਂਦੇ ਰਹਿੰਦੇ ਹਾਂ। ਇਹ ਸੀਗੀ ਅੱਜ ਦੀ ਇਹ ਵੀਡੀਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜੀ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ।